ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰੂ ਜਦੋਂ ਪਾ ਲਿਆ ਨਾ, ਅਸਲ ਵਿੱਚ ਆਨੰਦ ਉਦੋਂ ਹੋਇਆ। ਵੈਸੇ ਅੱਗੇ ਆਊਗਾ ਆਨੰਦ, ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਦੁਨੀਆ ਵਿੱਚ ਜਿਹੜੇ ਸੰਤ ਸੀ, ਗੁਰੂ ਅਮਰਦਾਸ ਵੀ ਸੰਤ ਤਾਂ ਨਹੀਂ ਸੀ, ਪਰ ਮਨ ਕਰਕੇ ਸੰਤ ਸੀਗੇ, ਉਹ ਗ੍ਰਹਿਸਤੀ ਸੀ, ਅਸਲੀ ਸੰਤ ਸੀ ਐਂ ਕਹੋ। ਕਮਾਈ ਸੰਤ ਵਾਲੀ ਕਰ ਰਹੇ ਤੇ, ਕਮਾਈ ਉਹ ਕਰ ਰਹੇ ਤੇ ਜਿਹੜੀ ਕਰਨੀ ਚਾਹੀਦੀ ਹੈ, ਗ੍ਰਹਿਸਤੀ ਵੀ ਸੀ। ਸੰਤ ਇਹੋ ਜਿਹੇ ਸੀ, ਕਮਾਈ ਸੰਤ ਵਾਲੀ ਨਹੀਂ ਸੀ ਕਰਦੇ, ਗ੍ਰਹਿਸਤੀ ਛੱਡੀ ਬੈਠੇ ਸੀ, ਜਿਹਨਾਂ ਕੋਲ ਇਹ ਜਾਂਦੇ ਸੀ। ਇਸ ਕਰਕੇ ਇਹਨਾਂ ਦੀ ਤਸੱਲੀ ਨਹੀਂ ਹੋ ਸਕੀ। ਇਹਨਾਂ ਨੇ ਕੁਝ ਪ੍ਰਾਪਤੀ ਕਰ ਲਈ, ਉਹਨਾਂ ਨੇ ਕੀਤਾ ਕੁਝ ਨਹੀਂ। ਉਹਨਾਂ ਨੇ ਕੀ ਕੀਤਾ? ਕਿਸੇ ਸੰਤ ਦੀ ਸੇਵਾ ਕੀਤੀ, ਉਹ ਗੱਦੀ ਪ੍ਰਾਪਤ ਕਰ ਲਈ, ਬਸ। ਪ੍ਰਾਪਰਟੀ, ਆਮਦਨ, ਰੋਟੀ ਦੇ ਹੀਲੇ ਲਾ ਕੇ ਬਹਿ ਗਏ। ਆਹੀ ਪ੍ਰਾਪਤੀ ਹੁੰਦੀ ਹੈ ਡੇਰੇਦਾਰਾਂ ਦੀ, ਹੋਰ ਕੋਈ ਪ੍ਰਾਪਤੀ ਨਹੀਂ ਹੁੰਦੀ। ਡੇਰੇਦਾਰਾਂ 'ਚ ਇਹੀ ਪ੍ਰਾਪਤੀ ਹੁੰਦੀ ਹੈ। ਜਿਹਨੇ ਕੁਝ ਹੋਰ ਪ੍ਰਾਪਤ ਕਰਨਾ, ਉਹਨੂੰ ਡੇਰੇ ਤੇ ਕੋਈ ਮਤਲਬ ਨਹੀਂ ਹੁੰਦਾ, ਉਹ ਡੇਰਾ ਛੱਡ ਕੇ ਪਾਸੇ ਹੋ ਜਾਂਦਾ। ਡੇਰੇ ਪਿੱਛੇ, ਪ੍ਰਾਪਰਟੀ ਪਿੱਛੇ ਤਾਂ ਝਗੜੇ ਹੁੰਦੇ ਹੁੰਦੇ ਨੇ। ਜਿਸ ਵਕਤ ਇਹਨਾਂ ਨੇ ਗੁਰੂ ਅੰਗਦ ਦੇਵ ਦੇ ਦਰਸ਼ਨ ਕੀਤੇ ਨਾ, ਮਿਲਾਪ ਹੋਇਆ, ਇਹਨਾਂ ਨੂੰ ਸਮਝ ਆਈ ਸੱਚ ਕੀ ਹੈ, ਸੱਚ ਦੇ ਗਿਆਨ ਦੀ ਸਮਝ ਆਈ, ਰਾਹ ਮਿਲ ਗਿਆ। ਰਾਹ ਤਾਂ ਬੰਦ ਹੋਇਆ ਸੀ ਨਹੀਂ, ਬਾਕੀ ਸਾਰੇ ਰਸਤੇ ਹੀ ਬੰਦ ਨੇ। ਧਰਮ ਦਾ ਅਸਲ 'ਚ ਇੱਕੋ ਹੀ ਪ੍ਰੋਬਲਮ ਹੈ ਸਾਰੇ ਧਰਮਾਂ ਦੀ, ਇੱਕੋ ਹੀ ਸਵਾਲ ਹੈ। ਸਵਾਲ ਕੀ ਹੈ ਕਿ ਇੱਕ ਕੀ ਹੈ, ਜਿਹਨੂੰ ਅਸੀਂ ਕੋਈ ਰੱਬ ਕਹਿੰਦਾ, ਕੋਈ ਪਰਮੇਸ਼ਰ ਕਹਿੰਦਾ, ਕੋਈ ਗੋਡ ਕਹਿੰਦਾ, ਉਹ ਹੈ ਕੀ? ਇਹ ਸਵਾਲ ਦਾ ਹੱਲ ਸਾਰੇ ਧਰਮ ਕਰਦੇ ਨੇ, ਦੱਸਦੇ ਨੇ, ਸਮਝਾਉਂਦੇ ਨੇ। ਡਿਊਟੀ ਤਾਂ ਇਹ ਹੈ ਸਾਰੇ ਧਰਮਾਂ ਦੀ, ਇੱਕ ਕੀ ਹੈ? ਦੱਸਣਾ, ਸਮਝਾਉਣਾ, ਉਹਦਾ ਦਰਸ਼ਨ ਕਰਾਉਣਾ ਕਹਿ ਲਓ, ਪਰ ਕਰਦਾ ਕੋਈ ਵੀ ਨਹੀਂ। ਸਵਾਏ Gurmat ਤੇ ਬਿਨਾਂ ਕੋਈ ਧਰਮ ਇਹ ਵਿਸ਼ੇ ਨੂੰ ਟੱਚੇ ਨਹੀਂ ਕਰਦਾ, ਲੈ ਕੇ ਇਸੇ ਨੂੰ ਚੱਲਦਾ। ਦਵਾਈਆਂ ਵੇਚਣ ਵਾਲੇ ਨਾ, ਮਜਮਾ ਲਾਉਣ ਵਾਲੇ, ਮਜਮਾ ਲਾ ਲੈਂਦੇ ਨੇ, ਇੱਕ ਡੱਬੀ ਰੱਖ ਦਿੰਦੇ ਨੇ, ਇਹਦੇ ਵਿੱਚ ਇੱਕ ਸੱਪ ਹੈ, ਸੱਪਾਂ ਦੀਆਂ ਗੱਲਾਂ ਕਰਦੇ ਨੇ, ਉੜਦਾ ਹੀ ਉਹ ਕਰਦਾ, ਇਹ ਫਿਰ ਬਾਅਦ ਚ ਦਿਖਾਵਾਂਗੇ। ਉਹ ਸੱਪ ਡੱਬੀ ਵਾਲਾ, ਡੱਬੀ ਖਾਲੀ ਹੁੰਦੀ ਹੈ, ਡੱਬੀ ਖੋਲਦੇ ਨਹੀਂ, ਉਵੇਂ ਰੱਖ ਛੱਡਦੇ ਨੇ, ਦਵਾਈਆਂ ਵੇਚ ਕੇ ਚਲੇ ਜਾਂਦੇ ਨੇ। ਰੋਜ਼ ਹੀ ਐਵੇਂ ਕਰਦੇ ਨੇ। ਇਹੀ ਧਰਮਾਂ ਦਾ ਕੰਮ। ਡੱਬੀ ਵਾਲਾ ਸੱਪ ਨਹੀਂ ਕਿਸੇ ਨੇ ਕੱਢਿਆ, ਉਹ ਡੱਬੀ ਦੇ ਵਿੱਚ ਹੀ ਆ। ਮੂਰਤੀ ਦੱਸਦੀ ਵੀ ਇਹ ਇਹਦੇ ਦਰਸ਼ਨ ਹੋਣਗੇ, ਉਹ ਡੱਬੀ ਆ ਬੰਦ, ਤੁਸੀਂ ਆਪੇ ਖੋਲ ਲਿਓ, ਹੋ ਜਾਣਗੇ। ਤੇ ਦਸਮ ਪਾਤਸ਼ਾਹ ਨੇ ਕਿਹਾ ਪਾਹਨ ਮੈਂ ਪਰਮੇਸ਼ਰ ਨਹੀਂ, ਡੱਬੀ ਖਾਲੀ ਹੈ, ਇਹ ਕੁਝ ਨਹੀਂ ਹੈ। ਇਹ ਡੱਬੀ ਖਾਲੀ, Gurmat ਕਹਿੰਦੀ ਹੈ ਵੀ ਡੱਬੀ ਖਾਲੀ ਹੈ ਇਹਨਾਂ ਦੀ, ਮਜਮੇ ਵਾਲਿਆਂ ਦੀ। ਇਹ ਮਜਮੇ ਵਾਲੇ ਨੇ ਬਾਕੀ ਸਾਰੇ। ਮਜਮੇ ਵਾਲੇ ਤਾਂ Guru Nanak ਨੇ ਕਹਿ ਦਿੱਤਾ, ਸ਼ਾਇਦ ਮਜਮਾ ਕਹੇ ਤੇ ਗੁੱਸਾ ਕਰਨਾ। ਕਹਿੰਦਾ ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੇ ਬਾਜ਼ਾਰ, ਮਜਮਾ ਹੀ ਹੈ, ਮਜਮਾ ਹੀ ਕਿਹਾ ਸੀ। ਬਾਜ਼ਾਰੀ ਨੇ, ਬਾਜ਼ਾਰੀ ਮੱਤਾਂ ਨੇ ਇਹ। ਬਾਜ਼ਾਰ ਮੈਂ ਆਏ ਕੱਢੇ ਬਾਜ਼ਾਰ, ਗਾਵੇ ਰਾਣੇ ਰਾਜੇ ਰਾਣੀਆਂ ਬੋਲੇ ਅਲਪਤਾਲ ਅਲਪਤਾਲ ਗੱਲਾਂ ਕਰਦੇ ਨੇ, ਆਪਣਾ ਸੌਦਾ ਵੇਚਦੇ ਨੇ। ਹੋਰੇ ਲੱਖ ਟਕਿਆਂ ਕੇ ਮੁੰਦੜੇ, ਲੱਖ ਟਕਿਆਂ ਕੇ ਹਾਰ, ਜੇ ਤਨ ਪਾਈਏ ਨਾਨਕਾ ਸੋ ਤਨ ਹੋਵੇ ਛਾਰ। ਗਿਆਨ ਕਾਹਦਾ ਗਿਆਨ? ਇੱਕ ਦਾ ਗਿਆਨ, ਆਤਮ ਗਿਆਨ। ਨਾ ਗੱਲੀ ਟੁੱਟੀ ਹੈ, ਗੱਲਾਂ ਕਰਦੇ ਨੇ, ਗੱਲਾਂ 'ਚ ਗਿਆਨ ਕਿੱਥੇ ਹੁੰਦਾ? ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸਾਖੀਆਂ ਸੁਣਾਉਂਦੇ ਨੇ, ਇਹਨਾਂ 'ਚ ਗਿਆਨ ਹੁੰਦਾ। ਸਾਡੇ ਵੀ ਸਾਖੀਆਂ ਦੇ ਗ੍ਰੰਥ ਭਰ ਲਏ ਇਹਨਾਂ ਨੇ, ਸਾਰੇ ਗੱਲਾਂ ਹੀ ਕਰਦੇ ਨੇ ਪ੍ਰਚਾਰਕ, Gurmat ਦੀ ਗੱਲ ਨਹੀਂ ਕਰਦਾ ਕੋਈ। Gurmat ਦੀ ਗੱਲ ਇੱਕ ਗੱਲ ਹੈ, ਜਿੱਥੋਂ ਮਰਜ਼ੀ ਵਾਕ ਲੈ ਲਓ ਉਹੀ ਗੱਲ ਹੈ। Nanak ਲੇਖੇ ਇੱਕ ਗੱਲ, ਉਹ ਤਾਂ ਛੇੜਦਾ ਨਹੀਂ ਕੋਈ, ਹੋਰ ਗੱਲਾਂ ਕਰਦੇ ਨੇ। ਉਹਦਾ ਗਿਆਨ ਹੋਵੇ ਤਾਂ ਕਰਨ। ਅੱਜ ਉਂਗਲੀ ਸਾਡੇ ਵੱਲ ਨੂੰ ਤਾਂ ਉੱਠਦੀ ਹੈ, ਅਸੀਂ ਵੀ ਗੱਲਾਂ ਕਰਨ ਲੱਗ ਗਏ। ਗਿਆਨ ਨਾਲ ਗੱਲੀ ਟੁੱਟੀ ਹੈ, ਕਥਨਾ ਕਰੜਾ ਸਾਰ, ਕਿਉਂਕਿ Gurbani ਦੀ ਵਿਆਖਿਆ ਔਖੀ ਹੈ ਨਾ, ਸਾਰ ਗਿਆਨ ਕਥਨ ਕਰਨਾ ਔਖਾ ਹੈ। ਇੱਧਰ ਨੂੰ ਨਹੀਂ ਜਾਂਦਾ ਕੋਈ ਵੀ ਪ੍ਰਚਾਰਕ। ਕਿਉਂ ਨਹੀਂ ਜਾਂਦਾ? ਸਮਝ ਆਵੇ ਤਾਂ ਜਾਵੇ, ਇਹ ਤਾਂ ਕਮਾਈ ਕੀਤੀ ਉਹਦੀ। ਉਹਦਾ ਬਾਜ਼ਾਰੀ ਗਿਆਨ, ਪੈਸਿਆਂ ਦੀ ਮਦਦ ਦੀ ਰੋਜੀ ਰੋਟੀ ਲੱਗ ਜਾਂਦੇ। ਇਹ ਧੰਦਾ ਸੀ, ਧੰਦਾ ਅਸੀਂ ਵੀ ਧੰਦਾ ਬਣਾ ਲਿਆ ਧਰਮ ਨੂੰ। ਸਿੱਖ ਧਰਮ ਇਸ ਵਕਤ ਧੰਦਾ, Kirtan ਕਰਨ ਵਾਲਿਆਂ ਦਾ ਧੰਦਾ। ਉਹ ਅਖੰਡ ਪਾਠੀ ਦਾ ਵਿਚਾਰੇ ਹੈ ਉਹ ਧੰਦਾ, ਉਹਦਾ ਤਾਂ ਕੋਈ ਰੌਲਾ ਹੀ ਨਹੀਂ। ਕਥਾ ਵਾਚਕਾਂ ਦਾ ਵੀ ਧੰਦਾ ਹੀ ਹੈ।
ਇੱਥੋਂ ਤੱਕ ਕਿ ਇੱਕ ਮਸਕੀਨ ਦਾ ਵੀ ਧੰਦਾ ਹੀ ਸੀ ਬਣਾਇਆ। ਵਧੀਆ ਕਥਾ ਵਸ ਗਈ ਸਾਰਿਆਂ ਨੂੰ ਇਹਨਾਂ ਨੂੰ, ਪਰ ਧੰਦਾ ਹੀ ਸੀ ਉਹਦਾ। ਮਿਲਿਆ ਸੀ ਮਸਕੀਨ, ਪਰ ਦੇਖ ਲਿਆ ਮੈਂ ਕਿਹਾ ਵੀ ਧੰਦਾ ਹੈ, ਹੁਣ ਨਹੀਂ ਬਦਲ ਸਕਦਾ। ਫਿਰ ਆਦਮੀ ਧੰਦਾ ਹੋਵੇ ਕਿਵੇਂ ਬਦਲੂਗਾ? ਧਰਮ ਦੇ ਵਿੱਚ ਤਰੱਕੀ ਉਹ ਕਰਦਾ ਜਿਹਦਾ ਧੰਦਾ ਨਾ ਹੋਵੇ, ਉਹ ਨਾਮ ਤੱਕ ਪਹੁੰਚਦਾ। ਧੰਦੇ ਵਾਲਾ ਨਾਮ, ਧੰਦੇ ਵਾਲੇ ਨੂੰ ਨਾਮ ਦੀ ਲੋੜ ਹੀ ਨਹੀਂ ਹੁੰਦੀ। Guru ਅਮਰਦਾਸ ਦਾ ਧੰਦਾ ਤਾਂ ਹੈ ਨਹੀਂ ਸੀ, ਉਹ ਤਾਂ ਨਾਮ ਦੀ ਲੋੜ, ਉਹਨੂੰ ਕਦੋਂ ਮਿਲਿਆ ਨਹੀਂ। ਤੇ ਜਿੱਥੋਂ ਮਿਲਿਆ, ਜਿੱਦਣ ਮਾੜੀ ਜਿਹੀ ਗੱਲ ਕਰਨੀ ਚ ਪਈ, ਉਦੋਂ ਖਾਣਾ ਪੀਣਾ ਵੀ ਭੁੱਲ ਗਿਆ। ਜਦ ਗਾਹਾਂ ਜਾ ਕੇ ਗੱਲ ਸੁਣੀ, ਫਿਰ ਕਿਆ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਬਿਨਾਂ ਕੁਝ ਖਾਧੇ ਤੇ ਆਨੰਦ ਹੋ ਗਏ। ਉਹ ਜਿਹੜੇ ਆਨੰਦ ਆਨੰਦ ਕਹਿੰਦੇ ਡੇਰਿਆਂ ਵਾਲੇ, ਉਹ ਆਨੰਦ ਨਹੀਂ ਸੀ। ਕਹਿੰਦੇ ਅੱਜ ਪਤਾ ਲੱਗਿਆ ਆਨੰਦ ਕੀ ਹੁੰਦਾ ਮੈਨੂੰ। ਆਨੰਦ ਪਿਆ, ਅੱਜ ਆਨੰਦ ਪਿਆ।
ਸਤਿਗੁਰੂ ਮੈਂ ਪਾਇਆ।
ਸੱਚ ਦਾ ਗਿਆਨ ਪਾ ਲਿਆ, ਸੱਚ ਦਾ ਪਤਾ ਲੱਗ ਗਿਆ। ਇੱਕ ਸੱਚ ਇੱਕ ਹੈ, ਸੱਚ ਕਦੇ ਮਰਦਾ ਨਹੀਂ, ਸੱਚ ਆਤਮਾ ਮਰਦੀ ਨਹੀਂ, ਆਤਮਾ ਸੱਚ ਹੈ ਨਾ।